ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਨਵੀਂ ਕਹਾਣੀ ਦੇ ਵਿੱਚ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਤੁਹਾਨੂੰ ਪਸੰਦ ਆਵੇਗੀ। ਕਹਾਣੀ ਪੂਰੀ ਸੁਣ ਕੇ ਕਮੈਂਟ ਜ਼ਰੂਰ ਕਰਨਾ। ਮੇਰਾ ਪਿਓ ਪਿੰਡ ਦਾ ਕਹਿੰਦਾ ਕਹਾਉਂਦਾ ਸਰਪੰਚ ਸੀ। ਉਸ ਦਾ ਨਾਮ ਬਹੁਤ ਮਸ਼ਹੂਰ ਸੀ। ਕਈ ਪਿੰਡਾਂ ਦੇ ਲੋਕ ਉਸ ਨੂੰ ਜਾਣਦੇ ਸੀ ਤੇ ਜਦੋਂ ਇੱਕ ਧੀ ਆਪਣੇ ਪਿਓ ਦੀ ਪੱਗ ਰੋਲ ਦਿੰਦੀ ਹੈ ਤਾਂ ਫੇਰ ਉਸ ਨੂੰ ਜੋ ਨਹੀਂ ਜਾਣਦਾ ਉਹ ਵੀ ਜਾਣਨ ਲੱਗ ਜਾਂਦਾ ਹੈ। ਹਰ ਕੋਈ ਦੋ ਟਕੇ ਦਾ ਆਦਮੀ ਗੱਲਾਂ ਕਰਕੇ ਲੰਘ ਜਾਂਦਾ ਹੈ। ਇਹੀ ਮੇਰੀ ਕਹਾਣੀ ਹੈ, ਮੈਂ ਤੁਹਾਨੂੰ ਸੁਣਾਉਣ ਲੱਗੀ ਹਾਂ। ਮੇਰਾ ਨਾਮ ਜਸ਼ਨਪ੍ਰੀਤ ਕੌਰ ਹੈ। ਮੈਂ ਆਪਣੇ ਭੈਣ ਭਰਾਵਾਂ ਵਿੱਚੋਂ ਛੋਟੀ ਸੀ। ਅਸੀਂ ਚਾਰ ਭੈਣ ਭਰਾ ਸੀ। ਦੋ ਭਰਾ ਵੱਡੇ ਸੀ ਤੇ ਅਸੀਂ ਦੋਨੇ ਭੈਣਾਂ ਛੋਟੀਆਂ ਸੀ। ਮੇਰੇ ਮਾਂ-ਪਿਓ ਮੈਨੂੰ ਬਹੁਤ ਪਿਆਰ ਕਰਦੇ ਹੁੰਦੇ ਸੀ, ਕਿਉਂਕਿ ਮੈਂ ਛੋਟੀ ਸੀ। ਬੜੇ ਲਾਡ ਪਿਆਰ ਨਾਲ ਉਹਨੇ ਸਾਨੂੰ ਪਾਲਿਆ ਸੀ। ਅਸੀਂ ਘਰੋਂ ਵੀ ਚੰਗੇ ਸਰਦੇ ਪੁੱਜਦੇ ਸੀ। ਅਸੀਂ ਸਾਰੇ ਭੈਣ ਭਰਾ ਪ੍ਰਾਈਵੇਟ ਸਕੂਲ ਵਿੱਚ ਪੜ੍ਹੇ ਸੀ। ਜਦੋਂ ਮੈਂ ਸਕੂਲ ਜਾਂਦੀ ਹੁੰਦੀ ਸੀ ਤਾਂ ਮੈਨੂੰ ਇੱਕ ਮੁੰਡੇ ਨਾਲ ਪਿਆਰ ਹੋ ਗਿਆ ਸੀ। ਉਹ ਵੀ ਮੈਨੂੰ ਬੜਾ ਪਿਆਰ ਕਰਦਾ ਹੁੰਦਾ ਸੀ। ਸਾਡਾ ਪਿਆਰ 8ਵੀਂ ਤੋਂ ਹੀ ਸ਼ੁਰੂ ਹੋਇਆ ਸੀ ਤੇ 10ਵੀਂ ਤੱਕ ਪ੍ਰਾਈਵੇਟ ਸਕੂਲ ਵਿੱਚ ਰਹੀ। 3 ਸਾਲ ਮੈਂ ਉਹਦੇ ਨਾਲ ਉੱਥੇ ਹੀ ਰੰਗ ਰਲੀਆਂ ਮਿਲਾਈਆਂ। ਇੱਕ ਦੂਜੇ ਦੇ ਬਿਨਾਂ ਰਹਿਣਾ ਬਿਲਕੁਲ ਵੀ ਪਸੰਦ ਨਹੀਂ ਕਰਦੇ ਹੁੰਦੇ ਸੀ। ਬਹੁਤ ਇੰਜੋਏ ਕਰਦੇ ਹੁੰਦੇ ਸੀ। ਇਸੇ ਜਿਸ ਤਰ੍ਹਾਂ ਕਹਿੰਦੇ ਆ ਕਿ ਜਿਹੋ ਜਿਹੀ ਸੰਗਤ ਹੁੰਦੀ ਆ, ਉਹੋ ਜਿਹੀ ਰੰਗਤ ਹੁੰਦੀ ਆ। ਇਹੀ ਗੱਲ ਮੇਰੇ ਨਾਲ ਹੋਈ। ਮੇਰੀਆਂ ਸਹੇਲੀਆਂ ਦੀ ਵੀ ਕਿਤੇ ਨਾ ਕਿਤੇ ਫਰੈਂਡਸ਼ਿਪ ਹੁੰਦੀ ਸੀ ਤੇ ਮੇਰੀ ਵੀ ਸੀ। ਮੇਰੇ ਨਾਲ ਹੀ ਜਗਦੀਪ ਨੇ ਸਰਕਾਰੀ ਸਕੂਲ ਵਿੱਚ 12ਵੀਂ ਕੀਤੀ ਸੀ। ਸਾਡੇ ਘਰ ਦੇ ਮੇਰੇ ਤੇ ਬਿਲਕੁਲ ਸ਼ੱਕ ਨਹੀਂ ਕਰਦੇ ਹੁੰਦੇ ਸੀ। ਦਿਨ ਰਾਤ ਅਸੀਂ ਸਕੂਲ ਆਉਣ ਤੋਂ ਬਾਅਦ ਫੋਨ ਤੇ ਗੱਲਾਂ ਕਰਦੇ ਹੁੰਦੇ ਸੀ ਤੇ ਸਕੂਲ ਟਾਈਮ ਅਸੀਂ ਸਕੂਲੇ ਇੰਜੋਏ ਕਰਦੇ ਹੁੰਦੇ ਸੀ ਤੇ ਇਕੱਠੇ ਹੀ ਰਹਿੰਦੇ ਹੁੰਦੇ ਸੀ। ਅਸੀਂ ਇੱਕ ਦੂਜੇ ਦੇ ਬਿਨਾਂ ਜੀਣ ਮਰਨ ਦੀਆਂ ਸਹੁੰਆਂ ਖਾਧੀਆਂ ਹੋਈਆਂ ਸੀ। ਇੱਕ ਦੂਜੇ ਦੇ ਬਿਨਾਂ ਰਹਿ ਵੀ ਨਹੀਂ ਸਕਦੇ ਸੀ। ਜਗਦੀਪ ਮੈਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦਾ ਸੀ। ਉਹ ਮੈਨੂੰ ਕਹਿੰਦਾ ਹੁੰਦਾ ਸੀ ਕਿ ਮੈਂ ਹਰ ਹਾਲ ਵਿੱਚ ਤੇਰੇ ਨਾਲ ਹੀ ਵਿਆਹ ਕਰਵਾਊਂਗਾ, ਭਾਵੇਂ ਕੁਝ ਹੋ ਜਾਵੇ। ਜਗਦੀਪ ਹੀ ਇਕੱਲਾ ਮੁੰਡਾ ਸੀ। ਉਹਦੀਆਂ ਦੋ ਭੈਣਾਂ ਸੀ, ਉਹ ਵੱਡੀਆਂ ਸੀ। ਉਹਨਾਂ ਦੀ ਜਲਦੀ ਵਿਆਹ ਕਰ ਦਿੱਤੇ ਸੀ, ਯਾਨੀ ਕਿ ਇਕੱਲਾ ਹੀ ਸੀ ਆਪਣੇ ਮਾਪਿਆਂ ਦਾ ਪੁੱਤ। ਸਾਡੇ ਪਿੰਡ ਤੋਂ ਕਾਫੀ ਦੂਰ ਉਹਨਾਂ ਦਾ ਪਿੰਡ ਸੀ। ਉਹ ਆਪਣੇ ਪਿੰਡੋਂ ਮੋਟਰਸਾਈਕਲ ਤੇ ਆਉਂਦਾ ਹੁੰਦਾ ਸੀ। ਮੈਂ ਉਹਨੂੰ ਦੇਖ ਕੇ ਬੜੀ ਖੁਸ਼ ਹੁੰਦੀ ਸੀ। ਜਿਸ ਦਿਨ ਉਹ ਸਕੂਲ ਨਹੀਂ ਆਉਂਦਾ ਸੀ ਤੇ ਮੈਨੂੰ ਕੁਝ ਵੀ ਚੰਗਾ ਨਹੀਂ ਲੱਗਦਾ ਹੁੰਦਾ ਸੀ। ਕਿਸੇ ਨੂੰ ਵੀ ਇਸ ਗੱਲ ਦਾ ਨਹੀਂ ਪਤਾ ਸੀ ਕਿ ਅਸੀਂ ਪਿਆਰ ਦੀਆਂ ਪੀਂਘਾਂ ਝੂਟ ਰਹੇ ਹਾਂ, ਕਿਉਂਕਿ ਉਦੋਂ ਨਿਆਣਪੁਣਾ ਸੀ ਤੇ ਕੁਝ ਜ਼ਿਆਦਾ ਸਮਝ ਵੀ ਨਹੀਂ ਸੀ। ਆਸ਼ਕੀ ਮਾਰਨ ਵਾਲੀ ਵੀ ਕੋਈ ਕਸਰ ਨਹੀਂ ਛੱਡੀ ਸੀ। ਕਦੀ ਝੂਠ ਬੋਲ ਕੇ ਕਿਤੇ ਘੁੰਮਣ ਚਲੇ ਜਾਂਦੇ ਹੁੰਦੇ ਸੀ। ਪਰ 12ਵੀਂ ਤੋਂ ਬਾਅਦ ਮੇਰੇ ਮਾਂ-ਪਿਓ ਨੇ ਮੈਨੂੰ ਕੋਰਸ ਕਰਾਇਆ ਤੇ ਜਗਦੀਪ ਅਲੱਗ ਕਾਲਜ ਵਿੱਚ ਲੱਗ ਗਿਆ। ਮੈਂ ਘਰੇ ਬੈਠ ਕੇ ਵੀ ਜਗਦੀਪ ਨਾਲ ਫੋਨ ਤੇ ਗੱਲਾਂ ਕਰਦੀ ਹੁੰਦੀ ਸੀ। ਜਗਦੀਪ ਅਕਸਰ ਹੀ ਕਹਿੰਦਾ ਹੁੰਦਾ ਸੀ ਕਿ ਤੂੰ ਕਾਲਜ ਵਿੱਚ ਐਡਮਿਸ਼ਨ ਲੈ ਲੈ, ਤੈਨੂੰ ਦੇਖੇ ਬਿਨਾਂ ਮੇਰੇ ਤੋਂ ਰਹਿ ਨਹੀਂ ਹੁੰਦਾ। ਵਾਕਿਆ ਹੀ ਅਸੀਂ ਇੱਕ ਦੂਜੇ ਤੋਂ ਬਿਨਾਂ ਨਹੀਂ ਰਹਿ ਸਕਦੇ ਸੀ। ਜਦੋਂ ਮੈਂ ਕੋਰਸ ਕੰਪਲੀਟ ਕੀਤਾ ਤੇ ਫਿਰ ਮੈਂ ਤੇ ਉਹ ਇੱਕ ਥਾਂ ਹੀ ਨੌਕਰੀ ਕਰਨ ਲੱਗ ਪਏ। ਜਦੋਂ ਨੌਕਰੀ ਕਰਦੇ ਸੀ ਤਾਂ ਸਾਡਾ ਪਿਆਰ ਹੋਰ ਸਿਖਰਾਂ ਤੇ ਚਲਾ ਗਿਆ ਸੀ। ਮੈਂ ਘਰੋਂ ਜਲਦੀ ਕੰਮ ਕਰਕੇ ਜਾਂਦੀ ਹੁੰਦੀ ਸੀ। ਕੰਮ ਵੀ ਕਿਹੜਾ ਇੰਨਾ ਹੁੰਦਾ ਸੀ। ਮੇਰੀਆਂ ਘਰ ਦੋ ਦੋ ਭਾਬੀਆਂ ਸੀ, ਉਹ ਸਾਰਾ ਘਰ ਸਾਂਭ ਲੈਂਦੀਆਂ ਸੀ। ਮੈਨੂੰ ਤਾਂ ਮਾੜਾ ਮੋਟਾ ਆਪਣਾ ਹੀ ਕੰਮ ਕਰਨ ਨੂੰ ਮਿਲਦਾ ਸੀ। ਜਦੋਂ ਮੈਂ ਸ਼ਹਿਰ ਜਾਂਦੀ ਤਾਂ ਮੈਂ ਜਗਦੀਪ ਦੇ ਨਾਲ ਘੁੰਮਣ ਚਲੀ ਜਾਂਦੀ ਸੀ, ਕਿਤੇ ਕੋਈ ਫਿਲਮ ਦੇਖਣੀ ਜਾਂ ਕਿਸੇ ਰੈਸਟੋਰੈਂਟ ਵਿੱਚ। ਸਾਡੇ ਪਿੰਡ ਦੇ ਲੋਕ ਜੇ ਮੇਰੇ ਬਾਰੇ ਮੇਰੇ ਭਰਾ ਤੇ ਪਿਓ ਨੂੰ ਕਹਿੰਦੇ ਤਾਂ ਉਹ ਮੇਰੇ ਤੇ ਬਿਲਕੁਲ ਵੀ ਸ਼ੱਕ ਨਹੀਂ ਕਰਦੇ ਸੀ। ਕਹਿੰਦੇ ਸੀ ਕਿ ਸਾਡੀ ਕੁੜੀ ਇਹੋ ਜਿਹੀ ਨਹੀਂ, ਕੋਈ ਕੰਮ ਨਹੀਂ ਕਰ ਸਕਦੀ। ਮੈਂ ਵੀ ਉਹਨਾਂ ਨੂੰ ਆਪਣਾ ਪੂਰਾ ਵਿਸ਼ਵਾਸ ਦਿਵਾਇਆ ਹੋਇਆ ਸੀ। ਜਦੋਂ ਮੇਰੇ ਰਿਸ਼ਤੇ ਦੀ ਗੱਲ ਚੱਲੀ ਤਾਂ ਅੱਕ ਕੇ ਮੈਂ ਆਪਣੇ ਘਰੇ ਜਗਦੀਪ ਬਾਰੇ ਗੱਲ ਕੀਤੀ। ਮੇਰੇ ਮਾਂ-ਪਿਓ ਨੇ ਸਾਫ਼ ਮਨ੍ਹਾ ਕਰ ਦਿੱਤਾ ਸੀ, ਕਿਉਂਕਿ ਉਸਦੀ ਜਾਤ ਸਾਡੇ ਨਾਲ ਇੱਕ ਸੀ, ਪਰ ਉਹ ਸਾਡੇ ਬਰਾਬਰ ਨਹੀਂ ਸੀ। ਮੇਰੇ ਮਾਂ-ਪਿਓ ਤੇ ਮੇਰੇ ਭਰਾ ਚਾਹੁੰਦੇ ਸੀ ਕਿ ਉਹ ਸਾਡੇ ਬਰਾਬਰ ਹੋਵੇ ਤਾਂ ਜੋ ਕਿ ਵਧੀਆ ਲੱਗਦਾ ਹੈ, ਕਿਉਂਕਿ ਮੇਰੀ ਭੈਣ ਇੱਕ ਵਧੀਆ ਪਰਿਵਾਰ ਵਿੱਚ ਵਿਆਹੀ ਹੋਈ ਸੀ ਤੇ ਮੇਰੇ ਭਰਾ ਵੀ ਚੰਗੇ ਘਰਾਂ ਵਿੱਚ ਵਿਆਹੇ ਸੀ। ਉਹ ਚਾਹੁੰਦੇ ਸੀ ਕਿ ਜਿੱਥੇ ਮੇਰਾ ਵਿਆਹ ਹੋਵੇ ਉਸ ਮੁੰਡੇ ਦਾ ਪਰਿਵਾਰ ਤੇ ਘਰ ਤਾਂ ਘੱਟੋ ਘੱਟ ਵਧੀਆ ਹੋਵੇ, ਪਰ ਉਹ ਘਰੋਂ ਗਰੀਬ ਸੀ। ਉਹਨਾਂ ਦੇ ਦੋ ਕਮਰੇ ਸੀ ਤੇ ਕਮਰਿਆਂ ਦੇ ਅੱਗੇ ਵੀ ਪੱਲੀਆਂ ਲੱਗੀਆਂ ਹੋਈਆਂ ਸੀ, ਕਮਰਿਆਂ ਦੇ ਦਰਵਾਜ਼ੇ ਤੱਕ ਨਹੀਂ ਸੀ। ਮੇਰੇ ਡੈਡੀ ਤੇ ਮੇਰੇ ਭਰਾ ਮੇਰੇ ਖਿਲਾਫ ਸੀ। ਉਹ ਕਹਿੰਦੇ ਸੀ ਕਿ ਅਸੀਂ ਕਦੇ ਤੇਰਾ ਵਿਆਹ ਨਹੀਂ ਕਰਾਂਗੇ, ਭਾਵੇਂ ਕੁਝ ਹੋ ਜਾਵੇ। ਮੇਰਾ ਭਰਾ ਤਾਂ ਮੈਨੂੰ ਇੱਥੋਂ ਤੱਕ ਕਹਿੰਦੇ ਸੀ ਕਿ ਅਸੀਂ ਕਿਸੇ ਸਿਫਾਰਸ਼ ਤੇ ਤੇਰੀ ਨੌਕਰੀ ਸਰਕਾਰੀ ਲਵਾ ਦਿੰਦੇ ਹਾਂ, ਤੂੰ ਉਸ ਮੁੰਡੇ ਦਾ ਖਹਿੜਾ ਛੱਡ ਦੇ। ਪਰ ਮੈਂ ਆਪਣੀ ਜਿੱਦ ਤੇ ਅੜੀ ਹੋਈ ਸੀ। ਉਹਨਾਂ ਨੇ ਮੈਨੂੰ ਬਹੁਤ ਖੁੱਲ੍ਹਾਂ ਦਿੱਤੀਆਂ ਸੀ ਕਿ ਜਿੱਥੇ ਤੂੰ ਕਹੇਂਗੀ ਅਸੀਂ ਤੇਰਾ ਵਿਆਹ ਉੱਥੇ ਕਰ ਦੇਵਾਂਗੇ, ਇੱਕ ਵਾਰ ਹੋਰ ਕਿਸੇ ਵੱਲ ਦੇਖ ਲੈ, ਦੇਖ ਲੈਣ ਵਿੱਚ ਕੀ ਹਰਜ ਹੈ। ਪਰ ਮੇਰੇ ਦਿਮਾਗ ਤੇ ਤਾਂ ਜਗਦੀਪ ਦਾ ਭੂਤ ਚੜ੍ਹਿਆ ਹੋਇਆ ਸੀ। ਮੈਂ ਜਦੋਂ ਇਹ ਗੱਲ ਜਗਦੀਪ ਨੂੰ ਦੱਸੀ ਤਾਂ ਉਹ ਮੈਨੂੰ ਕਹਿਣ ਲੱਗਾ ਕਿ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ, ਭਾਵੇਂ ਕੁਝ ਵੀ ਹੋ ਜਾਵੇ। ਇੱਕ ਮਹੀਨੇ ਵਿੱਚ ਅਸੀਂ ਭੱਜਣ ਦਾ ਪਲਾਨ ਬਣਾ ਲਿਆ ਸੀ। ਮੇਰੇ ਮਾਂ-ਪਿਓ ਨੇ ਮੈਨੂੰ ਘਰੇ ਬਿਠਾ ਲਿਆ ਸੀ, ਪਰ ਮੇਰੇ ਤੇ ਇੰਨੀ ਪਾਬੰਦੀ ਨਹੀਂ ਸੀ। ਮੈਂ ਘਰੋਂ ਬਾਹਰ ਸ਼ਹਿਰ ਤਾਂ ਨਹੀਂ ਜਾ ਸਕਦੀ ਸੀ, ਪਰ ਆਂਢ ਗੁਆਂਢ ਨਾਲ ਮੇਰੀ ਪਹਿਲਾਂ ਤਾਂ ਘੱਟ ਬਣਦੀ ਸੀ, ਪਰ ਉਸ ਤੋਂ ਬਾਅਦ ਕਹਿੰਦੇ ਹੁੰਦੇ ਆ ਕਿ ਲੋੜ ਵੇਲੇ ਗਧੇ ਨੂੰ ਪਿਓ ਬਣਾਉਣਾ ਪੈਂਦਾ, ਉਹੀ ਕੁਝ ਮੈਂ ਕੀਤਾ। ਮੈਂ ਗੁਆਂਢ ਦਿਆਂ ਨਾਲ ਦੋਸਤੀ ਸ਼ੁਰੂ ਕਰ ਲਈ ਸੀ। ਉਹੀ ਮੇਰਾ ਹਰ ਕੰਮ ਵਿੱਚ ਸਹਾਇਤਾ ਕਰਨ ਲੱਗ ਪਏ ਸੀ, ਜਿਵੇਂ ਕਿ ਉਹ ਮੈਨੂੰ ਹਰਦੀਪ ਦਾ ਸੁਨੇਹਾ ਦਿੰਦੇ ਸੀ।
ਜਾਂ ਮੈਨੂੰ ਫੋਨ ਲਿਆ ਕੇ ਦਿੰਦੇ ਸੀ। ਪਰ ਮੇਰੇ ਘਰ ਦੇ ਇਸ ਗੱਲ ਤੋਂ ਬੇਫਿਕਰ ਸੀ। ਉਹ ਕਹਿੰਦੇ ਸੀ ਕਿ ਸਾਡੀ ਕੁੜੀ ਕੁਝ ਵੀ ਕਰ ਸਕਦੀ ਆ, ਪਰ ਘਰੋਂ ਨਹੀਂ ਭੱਜ ਸਕਦੀ। ਮੇਰੇ ਤਾਂ ਪਿਓ ਨੇ ਵੀ ਪੈਰ ਵਿੱਚ ਪੱਗ ਰੱਖੀ ਸੀ। ਮੈਂ ਨਾ ਹੀ ਆਪਣੇ ਪਿਓ ਦੇ ਪੱਗ ਦੀ ਕਦਰ ਕੀਤੀ ਤੇ ਨਾ ਹੀ ਮੇਰੀ ਭੈਣ, ਜੋ ਆਪਣੇ ਸਹੁਰਿਆਂ ਤੋਂ ਆ ਕੇ ਮੈਨੂੰ ਸਮਝਾਉਣ ਲੱਗਦੀ ਸੀ। ਮੈਂ ਉਸ ਨਾਲ ਲੜ ਪੈਂਦੀ ਸੀ। ਮੈਂ ਇਹ ਨਹੀਂ ਸੋਚਿਆ ਕਿ ਮੇਰੀ ਭੈਣ ਦੀ ਕਿੰਨੀ ਬੇਇੱਜ਼ਤੀ ਹੋਵੇਗੀ, ਪਰ ਮੈਂ ਤਾਂ ਆਪਣੀ ਇੱਕ ਗੱਲ ਤੇ ਹੀ ਅੜੀ ਹੋਈ ਸੀ। ਨਾ ਮੈਂ ਭਰਾਵਾਂ ਨੂੰ ਕੁਝ ਸਮਝਦੀ ਸੀ ਤੇ ਨਾ ਹੀ ਆਪਣੀ ਭੈਣ ਨੂੰ। ਫਿਰ ਜਦੋਂ ਮੇਰੇ ਘਰਦਿਆਂ ਨੂੰ ਮੇਰੇ ਤੇ ਵਿਸ਼ਵਾਸ ਸੀ ਕਿ ਮੈਂ ਘਰੋਂ ਨਹੀਂ ਜਾਂਦੀ, ਤਾਂ ਮੈਂ ਉਹਨਾਂ ਦਾ ਇਹ ਵਿਸ਼ਵਾਸ ਵੀ ਤੋੜ ਕੇ ਉਹਦੇ ਨਾਲ ਘਰੋਂ ਭੱਜ ਕੇ ਵਿਆਹ ਕਰਵਾ ਲਿਆ ਤੇ ਚੰਡੀਗੜ੍ਹ ਜਾ ਕੇ ਰਹਿਣ ਲੱਗ ਪਈ। ਉੱਥੇ ਹੀ ਕੋਰਟ ਮੈਰਿਜ ਕਰਵਾ ਲਈ। ਮੈਂ ਬਾਅਦ ਵਿੱਚ ਕਿਸੇ ਨੂੰ ਪੁੱਛਿਆ ਤਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਜਿਸ ਦਿਨ ਮੈਂ ਘਰੋਂ ਭੱਜੀ ਸੀ, ਉਸ ਦਿਨ ਮੇਰੇ ਮਾਂ ਪਿਓ ਨੂੰ ਬਹੁਤ ਫਿਕਰ ਸੀ। ਸਾਰੇ ਪਿੰਡ ਵਿੱਚ ਗੱਲ ਫੈਲ ਚੁੱਕੀ ਸੀ। ਉਹ ਤਾਂ ਮੈਨੂੰ ਬਹੁਤ ਥਾਂ ਥਾਂ ਤੇ ਭਾਲਦੇ ਫਿਰੇ, ਪਰ ਮੈਂ ਉਹਨਾਂ ਨੂੰ ਕਿੱਥੇ ਮਿਲਣੀ ਸੀ। ਮੈਂ ਤਾਂ ਬਹੁਤ ਹੀ ਦੂਰ ਉਹਨਾਂ ਤੋਂ ਆ ਚੁੱਕੀ ਸੀ। ਮੈਨੂੰ ਮੇਰੇ ਪਿਓ ਤੇ ਭਰਾ ਦਾ ਡਰ ਸੀ ਕਿਤੇ ਉਹ ਸਾਨੂੰ ਜਾਨੋਂ ਨਾ ਮਾਰ ਦੇਣ, ਕਿਉਂਕਿ ਉਹਨਾਂ ਦੀ ਗੱਲ ਜਦੋਂ ਇੱਜ਼ਤ ਤੇ ਆ ਗਈ ਤਾਂ ਬੰਦਾ ਕੁਝ ਵੀ ਕਰ ਸਕਦਾ ਹੈ। ਫਿਰ ਮੈਂ ਕੋਰਟ ਦਾ ਸਹਾਰਾ ਲੈ ਕੇ ਉਹਨਾਂ ਨੂੰ ਨੋਟਿਸ ਦਿੱਤਾ ਗਿਆ। ਉਹ ਅਦਾਲਤ ਵਿੱਚ ਪੇਸ਼ ਹੋ ਗਏ। ਉਸ ਦਿਨ ਮੈਂ ਤੇ ਜਗਦੀਪ ਵੀ ਗਏ ਹੋਏ ਸੀ, ਪਰ ਉਹਨਾਂ ਨੇ ਤਾਂ ਮੈਨੂੰ ਆਪਣੇ ਵੱਲ ਆਉਣ ਦਾ ਮੌਕਾ ਤੱਕ ਨਹੀਂ ਦਿੱਤਾ ਤੇ ਮੇਰੇ ਨਾਲ ਸਾਰੇ ਰਿਸ਼ਤੇ ਤੋੜ ਦਿੱਤੇ ਤੇ ਕਹਿਣ ਲੱਗੇ ਕਿ ਇਹ ਸਾਡੇ ਵੱਲੋਂ ਮਰ ਗਈ ਤੇ ਅਸੀਂ ਇਹਦੇ ਵੱਲੋਂ ਮਰ ਗਏ। ਮੈਨੂੰ ਉਹ ਅਖੀਰ ਦੇ ਵਾਰ ਸੀ ਜਦੋਂ ਮੈਂ ਆਪਣੇ ਮਾਂ ਪਿਓ ਤੇ ਭਰਾ ਦੇ ਚਿਹਰੇ ਦੇਖੇ। ਮੈਨੂੰ ਯਾਦ ਹੈ ਮੇਰੀ ਜ਼ਿੰਦਗੀ ਦੀ ਆਖਰੀ ਘੜੀ ਜਦੋਂ ਮੈਂ ਆਪਣੇ ਮਾਂ ਤੇ ਭਰਾਵਾਂ ਨੂੰ ਦੇਖਿਆ ਸੀ। ਉਸ ਤੋਂ ਬਾਅਦ ਤਾਂ ਹੁਣ ਉਹਨਾਂ ਦੀਆਂ ਸ਼ਕਲਾਂ ਤੱਕ ਵੀ ਮੈਂ ਭੁੱਲਣ ਲੱਗ ਪਈ ਹਾਂ। ਜਗਦੀਪ ਵੀ ਉੱਥੇ ਕੰਮ ਕਰਨ ਲੱਗ ਗਿਆ ਸੀ ਤੇ ਨਾਲ ਹੀ ਮੈਨੂੰ ਕੰਮ ਤੇ ਲਾ ਲਿਆ ਸੀ। ਹੌਲੀ ਹੌਲੀ ਅਸੀਂ 2 ਸਾਲ ਚੰਡੀਗੜ੍ਹ ਵਿੱਚ ਰਹੇ ਤੇ ਫਿਰ ਉਸ ਤੋਂ ਬਾਅਦ ਜਗਦੀਪ ਮੈਨੂੰ ਆਪਣੇ ਘਰ ਲੈ ਗਿਆ ਸੀ। ਉਹਦੇ ਮਾਂ ਪਿਓ ਬੜੀਆਂ ਮਿੰਨਤਾਂ ਕਰਦੇ ਸੀ ਕਿ ਤੂੰ ਕੁੜੀ ਨੂੰ ਲੈ ਕੇ ਘਰ ਆ ਜਾਈਂ, ਅਸੀਂ ਕੁਝ ਨਹੀਂ ਕਹਿੰਦੇ। ਜਦੋਂ ਮੈਂ ਘਰ ਆ ਗਈ ਤਾਂ ਪਹਿਲਾਂ ਪਹਿਲਾਂ ਮੇਰੇ ਸੱਸ ਸਹੁਰਿਆਂ ਨੇ ਮੇਰੀ ਬੜੀ ਇੱਜ਼ਤ ਕੀਤੀ ਸੀ, ਬੜੇ ਧੀ ਪਿਆਰ ਨਾਲ ਰਹਿੰਦੇ ਸੀ। ਸਾਰਾ ਸ਼ਰੀਕਾ ਭਾਈਚਾਰਾ ਮੈਨੂੰ ਬੜਾ ਤੇਹ ਕਰਦਾ ਹੁੰਦਾ ਸੀ। ਪਰ ਹੌਲੀ ਹੌਲੀ ਜਿੱਦਾਂ ਕੁਝ ਮਹੀਨੇ ਲੰਘਦੇ ਗਏ, ਸ਼ਰੀਕੇ ਵਿੱਚ ਹੋਰ ਨੂੰਹਾਂ ਜੋ ਵਿਆਹ ਕੇ ਆਈਆਂ ਸੀ, ਉਹਨਾਂ ਦੇ ਮਾਂ ਪਿਓ ਦਿਨ ਤਿਉਹਾਰ ਲੈ ਕੇ ਆਉਂਦੇ ਹੁੰਦੇ ਸੀ। ਰੱਖੜੀ, ਦੀਵਾਲੀ, ਲੋਹੜੀ ਯਾਨੀ ਕਿ ਸੰਧਾਰਾ ਲੈ ਕੇ ਆਉਂਦੇ ਹੁੰਦੇ ਸੀ, ਤਾਂ ਮੈਨੂੰ ਦੇਖ ਕੇ ਆਪਣੇ ਮਾਂ ਪਿਓ ਦੀ ਬੜੀ ਯਾਦ ਆਉਂਦੀ ਹੁੰਦੀ ਸੀ ਕਿ ਉਹਨਾਂ ਦੇ ਮਾਂ ਪਿਓ ਉਹਨਾਂ ਦਾ ਕਿੰਨਾ ਤੇਹ ਕਰਦੇ ਆ।
ਕਿੰਨੀਆਂ ਚੀਜ਼ਾਂ ਲੈ ਕੇ ਆਉਂਦੇ ਆ। ਕਾਸ਼ ਮੈਂ ਭੱਜ ਕੇ ਵਿਆਹ ਨਾ ਕਰਾਇਆ ਹੁੰਦਾ ਤਾਂ ਮੇਰੇ ਮਾਂ ਪਿਓ ਵੀ ਮੇਰੇ ਨਾਲ ਇੱਦਾਂ ਹੀ ਕਰਦੇ ਤੇ ਇੱਦਾਂ ਹੀ ਚੀਜ਼ਾਂ ਲੈ ਕੇ ਆਉਂਦੇ। ਇੱਕ ਦਿਨ ਮੇਰੀ ਸੱਸ ਮੈਨੂੰ ਕਹਿਣ ਲੱਗੀ ਕਿ ਜਸ਼ਨ, ਜੇ ਤੂੰ ਵਿਆਹ ਵੀ ਕਰਾਇਆ ਹੁੰਦਾ ਤਾਂ ਤੇਰੇ ਮਾਂ ਪਿਓ ਕਿੰਨੀਆਂ ਚੀਜ਼ਾਂ ਲੈ ਕੇ ਆਉਂਦੇ, ਤੁਸੀਂ ਤਾਂ ਘਰੋਂ ਵੀ ਸਰਦੇ ਸੀ, ਤੇਰੇ ਲਈ ਸੋਹਣੇ ਸੋਹਣੇ ਸੂਟ ਤੇ ਵਧੀਆ ਸੰਧਾਰਾ ਆਇਆ ਕਰਨਾ ਸੀ। ਤੇਰੇ ਜਿੰਨੀਆਂ ਚੀਜ਼ਾਂ ਤਾਂ ਇੱਥੇ ਕਿਸੇ ਦੀਆਂ ਹੋਣੀਆਂ ਵੀ ਨਹੀਂ ਸੀ। ਮੈਨੂੰ ਇਹ ਸੁਣ ਕੇ ਬੜਾ ਦੁੱਖ ਜਿਹਾ ਹੁੰਦਾ ਸੀ। ਮੈਂ ਜਦੋਂ ਜਗਦੀਪ ਨਾਲ ਗੱਲ ਕਰਦੀ ਤਾਂ ਉਹ ਮੈਨੂੰ ਹੌਸਲਾ ਦਿੰਦਾ ਹੁੰਦਾ ਸੀ ਕਿ ਕੋਈ ਗੱਲ ਨਹੀਂ, ਜਿਹੜੀ ਚੀਜ਼ ਦੀ ਲੋੜ ਹੈ ਮੈਂ ਤੈਨੂੰ ਲਿਆ ਕੇ ਦੇ ਦਿਆ ਕਰੂੰਗਾ। ਬਲਕਿ ਜਗਦੀਪ ਤਾਂ ਮੈਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦਾ ਸੀ ਤੇ ਕਿਸੇ ਚੀਜ਼ ਤੋਂ ਰਹਿਣ ਨਹੀਂ ਦਿੰਦਾ ਸੀ। ਫਿਰ ਇੱਕ ਦਿਨ ਮੇਰੀ ਤਾਈ ਸੱਸ ਨੇ ਮੈਨੂੰ ਕਿਹਾ ਕਿ ਇੱਦਾਂ ਕੁਝ ਨਹੀਂ ਹੁੰਦਾ, ਤੂੰ ਆਪਣੇ ਮਾਂ ਪਿਓ ਨੂੰ ਮਿਲਣ ਲਈ ਜ਼ਰੂਰ ਜਾ, ਜਦੋਂ ਰੱਖੜੀ ਦਾ ਤਿਉਹਾਰ ਹੋਊਗਾ ਉਦੋਂ ਜਾਈਂ। ਮੈਂ ਰੱਖੜੀ ਲਈ ਤਿਉਹਾਰ ਦੀ ਵੇਟ ਕਰਦੀ ਸੀ, ਕਦੋਂ ਰੱਖੜੀ ਆਊਗੀ ਤੇ ਮੈਂ ਆਪਣੇ ਭਰਾਵਾਂ ਦੇ ਲਈ ਰੱਖੜੀ ਲੈ ਕੇ ਜਾਊਂ। ਇੱਦਾਂ ਹੀ ਕਰਦੇ ਕਰਾਉਂਦੇ ਰੱਖੜੀ ਦਾ ਤਿਉਹਾਰ ਆ ਗਿਆ ਸੀ। ਮੈਂ ਜਗਦੀਪ ਨਾਲ ਗੱਲ ਕੀਤੀ ਤਾਂ ਉਹਨੇ ਮੈਨੂੰ ਵਧੀਆ ਮਠਿਆਈ ਤੇ ਵਧੀਆ ਚੀਜ਼ਾਂ ਤੇ ਮਹਿੰਗੀਆਂ ਰੱਖੜੀਆਂ ਲੈ ਕੇ ਦਿੱਤੀਆਂ ਸੀ। ਮੈਂ ਸਭ ਕੁਝ ਬਰਦਾਸ਼ਤ ਕਰਕੇ ਰੱਖੜੀ ਬੰਨ੍ਹਣ ਦੇ ਲਈ ਆਪਣੇ ਪੇਕੇ ਘਰ ਗਈ ਤਾਂ ਮੇਰੇ ਮਾਂ ਪਿਓ ਨੇ ਮੈਨੂੰ ਵੇਖ ਕੇ ਹੀ ਦਰਵਾਜ਼ੇ 'ਤੇ ਰੋਕ ਦਿੱਤਾ ਸੀ। ਕਹਿਣ ਲੱਗੇ ਕਿ ਹੁਣ ਸਾਡੇ ਕੋਲ ਆਉਣ ਦੀ ਕੋਈ ਲੋੜ ਨਹੀਂ, ਸਾਡੇ ਲਈ ਤਾਂ ਤੂੰ ਕਦੋਂ ਦੀ ਮਰ ਗਈ ਆ। ਸਾਡੀ ਤਾਂ ਇੱਕ ਹੀ ਧੀ ਆ ਜਿਹਨੇ ਸਾਡੀ ਇੱਜ਼ਤ ਸਾਂਭ ਕੇ ਬੈਠੀ ਹੈ, ਹੁਣ ਉਹੀ ਸਾਡੀ ਧੀ ਹੈ, ਅਸੀਂ ਤੈਨੂੰ ਆਪਣੇ ਘਰ ਨਹੀਂ ਵਾੜ ਸਕਦੇ। ਮੇਰੇ ਭਰਾਵਾਂ ਨੇ ਮੈਨੂੰ ਬਾਹਰੋਂ ਹੀ ਮੋੜ ਦਿੱਤਾ। ਉਸ ਦਿਨ ਮੇਰਾ ਬੜਾ ਦਿਲ ਦੁਖਿਆ ਸੀ। ਮੈਂ ਜੋ ਕੁਝ ਵੀ ਲੈ ਕੇ ਗਈ ਸੀ ਉਹ ਮੇਰੇ ਹੱਥਾਂ ਵਿੱਚ ਉੱਦਾਂ ਹੀ ਰਹਿ ਗਿਆ ਸੀ। ਮੈਂ ਜਗਦੀਪ ਨੂੰ ਦੱਸਿਆ ਤਾਂ ਉਹ ਗੱਡੀ ਲੈ ਕੇ ਉਦੋਂ ਹੀ ਆ ਗਿਆ ਤੇ ਮੈਨੂੰ ਫਿਰ ਆਪਣੇ ਘਰ ਵਾਪਸ ਲੈ ਆਇਆ ਸੀ। ਉਹ ਕਹਿਣ ਲੱਗਾ ਕਿ ਕੋਈ ਗੱਲ ਨਹੀਂ, ਹੌਲੀ ਹੌਲੀ ਆਪੇ ਮਿਲਣ ਵਰਤਣ ਲੱਗ ਜਾਣਗੇ। ਪਰ ਮੈਨੂੰ ਬੜਾ ਦੁੱਖ ਸੀ। ਮੇਰੀ ਮਾਂ ਜੋ ਮੈਨੂੰ ਇੰਨਾ ਪਿਆਰ ਕਰਦੀ ਸੀ, ਮੇਰੇ ਭਰਾ ਜੋ ਮੇਰੇ ਤੋਂ ਜਾਨ ਵਾਰਦੇ ਸੀ, ਮੇਰਾ ਪਿਓ ਜੋ ਮੇਰੇ ਲਈ ਹਰ ਵਕਤ ਹਰ ਚੀਜ਼ ਹਾਜ਼ਰ ਕਰਦਾ ਸੀ, ਮੇਰੀ ਛੋਟੀ ਜਿਹੀ ਗਲਤੀ ਨੇ ਸਭ ਕੁਝ ਖਤਮ ਕਰ ਦਿੱਤਾ ਸੀ ਤੇ ਅੱਜ ਉਹ ਮੈਨੂੰ ਦੇਖਣਾ ਵੀ ਚੰਗਾ ਨਹੀਂ ਸਮਝਦੇ ਸੀ। ਮੈਨੂੰ ਘਰ ਦੇ ਬੂਹੇ ਤੋਂ ਹੀ ਬਾਹਰ ਭੇਜ ਦਿੱਤਾ ਸੀ। ਮੈਨੂੰ ਆਪਣੇ ਮਾਂ ਪਿਓ ਦੀ ਬੜੀ ਯਾਦ ਆਉਂਦੀ ਸੀ। ਮੈਂ ਕਿੱਦਾਂ ਛੋਟੀ ਹੁੰਦੀ ਆਪਣੇ ਭਰਾਵਾਂ ਦੇ ਰੱਖੜੀ ਬੰਨ੍ਹਦੀ ਹੁੰਦੀ ਸੀ, ਕਿੰਨੇ ਚਾਅ ਲਾਡ ਨਾਲ ਉਹ ਮੈਨੂੰ ਰੱਖਦੇ ਹੁੰਦੇ ਸੀ। ਮੈਂ ਸਾਰੇ ਰਸਤੇ ਰੋਂਦੀ ਆਈ ਸੀ ਤੇ ਜਗਦੀਪ ਮੈਨੂੰ ਹੌਸਲਾ ਦਿੰਦਾ ਸੀ। ਮੈਂ ਅੱਜ ਵੀ ਆਪਣੇ ਪਰਿਵਾਰ ਨੂੰ ਮਿਲਣ ਲਈ ਬੜਾ ਤਰਸਦੀ ਹਾਂ, ਪਰ ਉਹ ਮੈਨੂੰ ਇਗਨੋਰ ਕਰਦੇ, ਮੈਨੂੰ ਮਿਲਣ ਲਈ ਬਿਲਕੁਲ ਵੀ ਤਿਆਰ ਨਹੀਂ ਸੀ। ਜਦੋਂ ਗੱਲ ਮੇਰੀ ਸੱਸ ਨੂੰ ਪਤਾ ਲੱਗੀ ਤਾਂ ਉਹਨੇ ਵੀ ਕੁਝ ਨਾ ਕਿਹਾ, ਪਰ ਉਹ ਹੁਣ ਕਦੇ ਵੀ ਮੈਨੂੰ ਇਹ ਗੱਲ ਦਾ ਮਿਹਣਾ ਨਹੀਂ ਮਾਰ ਸਕਦੀ ਸੀ। ਜਦ ਕਿ ਹੁਣ ਜਦੋਂ ਮੇਰੇ ਬੱਚੇ ਸਕੂਲ ਜਾਂਦੇ ਆ ਤਾਂ ਉਹ ਅਕਸਰ ਹੀ ਮੈਨੂੰ ਪੁੱਛਦੇ ਆ ਕਿ ਮੰਮੀ, ਲੋਕਾਂ ਦੇ ਮਾਮੇ ਨਾਨੇ ਆਉਂਦੇ ਆ, ਮੇਰਾ ਮਾਮਾ ਮਿਲਣ ਨੂੰ ਕਿਉਂ ਨਹੀਂ ਆਉਂਦਾ? ਕੀ ਤੁਸੀਂ ਘਰੋਂ ਭੱਜ ਕੇ ਵਿਆਹ ਕਰਵਾਇਆ ਸੀ? ਮੈਨੂੰ ਇਹ ਗੱਲਾਂ ਬੱਚੇ ਦੱਸਦੇ ਆ। ਹੁਣ ਜਦੋਂ ਮੈਂ ਲੋਕਾਂ ਦੇ ਅਕਸਰ ਫੰਕਸ਼ਨਾਂ ਵਿੱਚ ਜਾਣਾ ਵੀ ਬੰਦ ਕਰ ਦਿੱਤਾ। ਜਦੋਂ ਮੈਂ ਕਿਤੇ ਜਾਂਦੀ ਸੀ ਤਾਂ ਬੁੜੀਆਂ ਮੇਰੇ ਵੱਲ ਦੇਖ ਕੇ ਗੱਲਾਂ ਕਰਦੀਆਂ ਹੁੰਦੀਆਂ ਸੀ, ਨਹੀਂ, ਇਹ ਤਾਂ ਉਹ ਆ ਜਿਹਨੇ ਘਰੋਂ ਭੱਜ ਕੇ ਵਿਆਹ ਕਰਵਾਇਆ, ਕਿੰਨੀ ਸੋਹਣੀ ਸੀ ਤੇ ਕਿੰਨੀ ਮਾੜੀ ਕਿਸਮਤ ਲੈ ਕੇ ਪੈਦਾ ਹੋਈ, ਜਿਹਨੇ ਆਪਣੇ ਪਿਓ ਦਾਦੇ ਦੀ ਇੱਜ਼ਤ ਮਿੱਟੀ ਵਿੱਚ ਰੋਲਤੀ। ਜਗਦੀਪ ਦਾ ਕੀ ਕਰੂਗੀ ਇਹ? ਜਗਦੀਪ ਨੂੰ ਕੀ ਭਰੋਸਾ? ਜਗਦੀਪ ਮੈਨੂੰ ਹੱਦ ਤੋਂ ਵੱਧ ਸਮਝਾਉਂਦਾ ਸੀ ਕਿ ਕੋਈ ਗੱਲ ਨਹੀਂ, ਆਪਣੇ ਦਿਲ ਤੇ ਨਹੀਂ ਲਾਉਣੀ, ਇਨਸਾਨ ਗਲਤੀਆਂ ਦਾ ਪੁਤਲਾ ਹੈ। ਪਰ ਮੈਂ ਤਾਂ ਇਹੋ ਜਿਹੀ ਗਲਤੀ ਕੀਤੀ ਸੀ ਜਿਹਦਾ ਪਛਤਾਵਾ ਮੈਨੂੰ ਹਮੇਸ਼ਾ ਹੀ ਰਹਿਣਾ ਸੀ। ਮੈਂ ਹੋਰ ਵੀ ਧੀਆਂ ਨੂੰ ਤੇ ਕੁੜੀਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਕਦੇ ਵੀ ਨਿਆਣਪੁਣੇ ਵਿੱਚ ਜਾਂ ਬੇਸਮਝੀ ਵਿੱਚ ਇੱਦਾਂ ਦਾ ਕਦਮ ਨਾ ਚੁੱਕੋ ਕਿ ਤੁਹਾਡੇ ਮਾਂ-ਪਿਓ ਤੁਹਾਡੇ ਤੋਂ ਵਿਛੜ ਜਾਣ ਤੇ ਤੁਸੀਂ ਹਮੇਸ਼ਾ ਲਈ ਤਰਸਦੇ ਰਹਿ ਜਾਓ। ਇਸ ਲਈ ਆਪਣੇ ਮਾਂ-ਪਿਓ ਦੀ ਇੱਜ਼ਤ ਨੂੰ ਬਣਾ ਕੇ ਰੱਖੋ ਤੇ ਉਹਨਾਂ ਦੇ ਕਹੇ ਅਨੁਸਾਰ ਹੀ ਵਿਆਹ ਕਰਾਓ। ਭੈਣ ਭਰਾਵਾਂ ਦਾ ਮੇਲ ਜੋ ਇੱਕ ਵਾਰ ਟੁੱਟ ਜਾਵੇ ਤਾਂ ਦੁਬਾਰਾ ਜੁੜਦਾ ਬਹੁਤ ਔਖਾ ਹੈ। ਇਸ ਲਈ ਆਪਣੇ ਪਰਿਵਾਰ ਦਾ ਦਿਲ ਦੁਖਾਉਣ ਦੀ ਬਜਾਏ ਉਹਨਾਂ ਦੇ ਨਾਲ ਖੁਸ਼ ਰਹਿਣ ਦਾ ਸੋਚਿਆ ਕਰੋ। ਕਦੇ ਵੀ ਇਹੋ ਜਿਹੀ ਗਲਤੀ ਨਾ ਕਰੋ ਕਿ ਤੁਹਾਡੇ ਮਾਂ-ਪਿਓ ਤੁਹਾਡੇ ਤੋਂ ਮੋੜ ਲੈਣ ਤੇ ਘਰ ਦੀ ਦਹਿਲੀਜ਼ ਤੇ ਕਦੀ ਪੈਰ ਹੀ ਨਾ ਰੱਖਣ ਦੇਣ। ਹਾਂਜੀ, ਮੇਰੀ ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ? ਕਿ ਮੇਰੇ ਭਰਾਵਾਂ ਨੂੰ ਮੇਰੇ ਤੋਂ ਰੱਖੜੀ ਬੰਨ੍ਹਾਉਣੀ ਚਾਹੀਦੀ ਸੀ ਕਿ ਨਹੀਂ? ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦੇਣਾ।